ਤਾਂ ਵੀ ਉਹ ਖੁਸ਼ ਹੋਊ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਤੁਹਾਨੂੰ ਪਤਾ ਹੀ ਹੈ, ਕਿਸਾਨ ਅੰਦੋਲਨ ਚੱਲਿਆ ਸੀ, ਇਸ ਦੌਰਾਨ 750 ਕਿਸਾਨਾਂ ਮਜ਼ਦੂਰਾਂ ਦੀ ਜਾਨ ਜਾਂਦੀ ਹੈ ਤੇ ਜਿਨ੍ਹਾਂ ਵਿੱਚੋਂ 326 ਨੂੰ ਨੌਕਰੀਆਂ ਮਿਲ ਕੇ ਉਹ ਵੀ ਪਿਛਲੀ ਸਰਕਾਰ ਦੇ ਗਈ। ਆ ਜਿਹੜੀ ਝਾੜੂ ਪਾਰਟੀ ਆ, ਆਮ ਆਦਮੀ ਪਾਰਟੀ ਆ, ਜਿਨ੍ਹਾਂ ਨੂੰ ਕਿਸਾਨਾਂ ਨੇ ਹੱਥ ਵੀ ਨਹੀਂ ਲਾਇਆ ਸੀ, ਕਿਉਂਕਿ ਜਦੋਂ ਕਿਸਾਨ ਅੰਦੋਲਨ ਚੱਲਦਾ ਸੀ ਉਸ ਦੌਰਾਨ ਅਕਾਲੀ, ਭਾਜਪਾ, ਕਾਂਗਰਸ ਸਾਰੀਆਂ ਪਾਰਟੀਆਂ ਕੁੱਟੀਆਂ ਗਈਆਂ ਸੀ, ਇਹਨਾਂ ਨੂੰ ਕਿਸੇ ਨੇ ਹੱਥ ਨਹੀਂ ਲਾਇਆ ਸੀ। ਕਹਿੰਦੇ ਇਹ ਨਵੇਂ ਨੇ, ਇਹਨਾਂ ਨੂੰ ਦੇਖਣਾ ਸੀ ਕਿੰਨੇ ਕੁ ਚੰਗੇ ਨੇ। ਅੱਜ ਇਹੀ ਪਾਰਟੀ, ਝਾੜੂ ਪਾਰਟੀ, ਕਿਸਾਨ ਵਿਰੋਧੀ ਹੋ ਗਈ। ਦੇਖੋ, 400 ਪਰਿਵਾਰ ਅੱਜ ਦਰ ਦਰ ਧੱਕੇ ਖਾਂਦਾ। ਪਿੰਡ ਖੁੱਡੀਆਂ, ਪੰਜਾਬ ਖੇਤੀਬਾੜੀ ਜਿਹੜੇ ਮੰਤਰੀ ਨੇ, ਇਹਨਾਂ ਨੂੰ ਬੜੇ ਸੱਚੇ ਸੁੱਚੇ ਦਰਵੇਸ਼ ਕਿਹਾ ਜਾਂਦਾ ਕਿ ਇਹ ਬੜੇ ਚੰਗੇ ਨੇ। ਸੋ ਦੇਖੋ, ਅੱਜ ਇਹ ਸਾਨੂੰ ਕਿੰਨਾ ਟਾਈਮ ਬਿਠਾਉਂਦੇ ਨੇ, 1 ਘੰਟਾ, ਇੱਕ ਦਿਨ ਜਾਂ ਇੱਕ ਮਹੀਨਾ, ਸੋ ਇਹਨਾਂ ਤੇ ਡਿਪੈਂਡ ਕਰਦਾ ਹੁਣ। ਤੇ ਮੈਂ ਸਾਰਿਆਂ ਨੂੰ, ਪੰਜਾਬ ਵਾਸੀਆਂ ਨੂੰ ਤੇ ਕਿਸਾਨ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਸਾਰੇ ਵੱਡੇ ਪੱਧਰ ਤੇ ਤੁਸੀਂ ਪਿੰਡ ਖੁੱਡੀਆਂ ਪਹੁੰਚਣ ਦੀ ਕਿਰਪਾਲਤਾ ਕਰੋ। ਕਿਸਾਨ ਅੰਦੋਲਨ ਦੇ ਜਿਹੜੇ ਪਰਿਵਾਰ ਅੱਜ ਦਰ ਦਰ ਧੱਕੇ ਖਾਂਦੇ ਨੇ, ਆਹ ਦੇਖ ਲਓ, ਦਿਖਾ ਦਿਓ ਬਈ ਕਿਵੇਂ ਰੁਲਦੇ ਨੇ ਇੱਥੇ ਠੰਡ ਦੇ ਵਿੱਚ। ਤੇਲੰਗਾਨਾ ਦਾ 3 ਲੱਖ ਮੁਆਵਜ਼ਾ, ਉਹ ਵੀ ਅੱਜ ਤੱਕ ਨਹੀਂ ਮਿਲਿਆ। 22 ਮਈ 2022 ਨੂੰ ਅਨਾਉਂਸ ਹੋਇਆ ਸੀ। ਅਸੀਂ ਉੱਥੇ ਪਰਿਵਾਰ ਗਏ ਸੀ, ਉੱਥੇ ਭਗਵੰਤ ਮਾਨ, ਕੇਜਰੀਵਾਲ ਤੇ ਤੇਲੰਗਾਨਾ ਦਾ ਮੁੱਖ ਮੰਤਰੀ ਹਾਜ਼ਰ ਸੀ, ਜਿਨ੍ਹਾਂ ਦੀ ਹਾਜ਼ਰੀ ਵਿੱਚ ਉਹ ਮੁਆਵਜ਼ਾ ਮਿਲਿਆ ਸੀ। ਦੇਖੋ, ਏਡੀ ਬੜੀ ਗੱਲ ਹੋ ਗਈ, ਇਹਨੂੰ ਕੋਈ ਚੱਕਦਾ ਨਹੀਂ ਹੈਗਾ। ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਨੇ, ਜਿੰਨੀਆਂ ਵੀ ਕਿਸਾਨ ਪਾਰਟੀਆਂ ਨੇ, ਜੇ ਤੁਹਾਨੂੰ ਦਰਦ ਆ ਕਿਸਾਨ ਅੰਦੋਲਨ ਦੇ ਸ਼ਹੀਦਾਂ ਨਾਲ, ਕਿਸਾਨੀ ਨਾਲ ਦਰਦ ਆ ਤੁਹਾਨੂੰ, ਤਾਂ ਪਿੰਡ ਖੁੱਡੀਆਂ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਅਸੀਂ ਉਡੀਕਣਾ ਤੁਹਾਨੂੰ, ਦੇਖਦੇ ਹਾਂ ਤੁਸੀਂ ਕਦੋਂ ਤੱਕ ਆਉਂਦੇ ਹੋ। ਸੋ ਇੱਕ ਪ੍ਰਸ਼ਾਸਨ ਨੂੰ ਜਾਂ ਸਰਕਾਰ ਨੂੰ ਵੀ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਜੇ ਤੁਸੀਂ ਸਾਨੂੰ ਹੱਥ ਵੀ ਲਾ ਗਏ, ਸੋ ਇੱਥੇ ਮਾਹੌਲ ਦੇਖਿਓ ਕੀ ਬਣਦਾ। ਅਸੀਂ ਆਪਣੇ ਜੀਅ ਗਵਾ ਲਏ, ਅਸੀਂ ਦਿੱਲੀ ਦੀਆਂ ਸੜਕਾਂ ਦੇ ਵਿੱਚ ਉੱਥੇ 13 ਮਹੀਨੇ ਰੁਲੇ, 13 ਮਹੀਨੇ ਠੰਡ, ਧੁੱਪ, ਮੀਂਹ, ਕਣੀ ਸਾਰਾ ਅਸੀਂ ਦੇਖਿਆ ਉੱਥੇ। ਜਿਹੜੀ ਆਹ ਸਰਕਾਰਾਂ ਨੇ, ਇਹ ਅੱਜ ਸਾਡਾ ਤਮਾਸ਼ਾ ਦੇਖਦੀਆਂ ਨੇ। ਭਗਵੰਤ ਮਾਨ ਕਹਿੰਦਾ ਮੈਂ 31 ਮਾਰਚ ਤੱਕ ਇਹ ਸਾਰੇ ਪਰਿਵਾਰਾਂ ਨੂੰ ਨੌਕਰੀਆਂ ਦੇ ਦੇਵਾਂਗਾ, ਪਰ ਉਹ ਤੇ ਸਾਨੂੰ ਕੋਈ ਇਤਬਾਰ ਨਹੀਂ ਹੈਗਾ, ਕਿਉਂਕਿ ਉਹ ਬੰਦਾ ਇੱਕ ਗੱਲੀਂ ਬਾਤੀਂ ਉਹ ਬੰਦਾ, ਉਹਨੇ ਕੋਈ ਵੀ ਕੰਮ ਸਿਰੇ ਨਹੀਂ ਲਾਇਆ ਅੱਜ ਤੱਕ। ਤੇ ਆਉਣ ਵਾਲਾ ਸਮਾਂ ਤੁਹਾਨੂੰ ਹੀ ਪਤਾ, ਇਲੈਕਸ਼ਨਾਂ ਦਾ ਟਾਈਮ ਆ, ਸਰਪੰਚੀ ਦਾ, ਲੋਕ ਸਭਾ ਦਾ। ਸੋ ਉਹ ਬੰਦੇ ਨੇ ਆਉਣ ਵਾਲੇ ਸਮੇਂ ਇਹੀ ਕਹਿਣਾ ਕਿ ਚੋਣ ਜਾਬਤਾ ਲੱਗ ਗਿਆ, ਹੁਣ ਥੋੜ੍ਹਾ ਜਿਹਾ ਸਬਰ ਕਰੋ, ਅਸੀਂ ਗਾਹਾਂ ਨੌਕਰੀਆਂ ਦੇਵਾਂਗੇ ਤੁਹਾਨੂੰ। ਸੋ ਮੈਂ ਸਾਰੀਆਂ ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਨੇ, ਜਿੰਨੀਆਂ ਵੀ ਵਿਰੋਧੀ ਧਿਰ ਵਿੱਚ ਪਾਰਟੀਆਂ ਨੇ ਸਾਰਿਆਂ ਨੂੰ ਅਪੀਲ ਕਰਦੇ ਕਿ ਪਿੰਡ ਖੁੱਡੀਆਂ ਦੇ ਵਿੱਚ ਪਹੁੰਚੋ। ਕਿਸਾਨ ਅੰਦੋਲਨ ਦੇ ਸ਼ਹੀਦ ਪਰਿਵਾਰ ਇੱਥੇ ਦਰ ਦਰ ਧੱਕੇ ਖਾਂਦੇ ਨੇ। ਸੋ ਅਸੀਂ ਕਿਸੇ ਦੇ ਨਾਲ ਚੰਡੀਗੜ੍ਹ ਵਿੱਚ ਹੁਣ ਕੋਈ ਮੀਟਿੰਗ ਨਹੀਂ ਕਰਨੀ, ਅਸੀਂ ਕੋਈ ਬੰਦ ਕਮਰੇ ਦੇ ਵਿੱਚ ਕੋਈ ਮੀਟਿੰਗ ਨਹੀਂ ਕਰਨੀ। ਅਸੀਂ ਇੱਥੇ ਲੋਕਾਂ ਦੇ ਸਾਹਮਣੇ, ਸਾਰਿਆਂ ਦੇ ਸਾਹਮਣੇ ਮੀਟਿੰਗ ਕਰਾਂਗੇ। ਸੋ ਸਰਕਾਰ ਨੂੰ ਦੱਸਾਂਗੇ ਕਿ ਤੁਸੀਂ ਕੀ ਤੋਂ ਕੀ ਹੋ ਗਏ, ਝੂਠ ਬੋਲਦੇ ਹੋ ਤੁਸੀਂ। ਅੱਜ ਅਸੀਂ ਦਰ ਦਰ ਧੱਕੇ ਖਾਂਦੇ ਹਾਂ। ਤੁਸੀਂ ਕਿਹਾ ਸੀ ਕਿ ਜਦੋਂ ਸਾਡੀ ਸਰਕਾਰ ਬਣੂਗੀ, ਅਸੀਂ 24 ਘੰਟਿਆਂ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਦਾ ਇਨਸਾਫ ਦੇਵਾਂਗੇ। ਜਦੋਂ ਸਾਡੀ ਸਰਕਾਰ ਬਣੂਗੀ, ਆਮ ਆਦਮੀ ਝਾੜੂ ਪਾਰਟੀ ਨੇ ਕਿਹਾ ਸੀ, ਅਸੀਂ ਗਾਰੰਟੀ ਦਿੰਦੇ ਹਾਂ, 3 ਮਹੀਨਿਆਂ ਦੇ ਵਿੱਚ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰ ਦਾਂਗੇ। ਇਹ ਲੋਕਾਂ ਨੇ ਕਿਹਾ ਸੀ ਕਿ 1-1 ਹਜ਼ਾਰ ਔਰਤਾਂ ਨੂੰ ਘਰ 'ਚ ਦੇਵਾਂਗੇ, ਅੱਜ ਤੱਕ ਨਹੀਂ ਮਿਲਿਆ। ਇਹ ਲੋਕਾਂ ਨੇ ਕਿਹਾ ਸੀ ਕਿ 2500 ਬੇਰੁਜ਼ਗਾਰ ਦੀ ਭੱਤਾ ਜਿਹੜਾ ਹੁੰਦਾ ਨੌਜਵਾਨਾਂ ਨੂੰ, ਉਹ ਦੇਵਾਂਗੇ। ਇਹਨਾਂ ਨੇ ਕਿਹਾ ਸੀ ਕਿ ਬਜ਼ੁਰਗਾਂ ਨੂੰ ਜਿਹੜੀ ਬੁਢਾਪਾ ਪੈਨਸ਼ਨ ਅੱਜ 1500 ਮਿਲਦੀ ਆ, ਉਹ ਅਸੀਂ 2500 ਦੇਵਾਂਗੇ। ਸੋ ਕੀ ਤੋਂ ਕੀ ਹੋ ਗਏ, ਕੀ ਬਣਿਆ, ਕੀ ਕੀਤਾ ਇਹਨਾਂ ਨੇ, ਸਾਰੇ ਪੰਜਾਬ ਨੂੰ ਪਤਾ। ਸੋ ਮੈਂ ਸਾਰੀਆਂ ਜਥੇਬੰਦੀਆਂ ਨੂੰ, ਸਾਰੇ ਪੰਜਾਬ ਨੂੰ, ਕਿਸਾਨਾਂ ਨੂੰ ਅਪੀਲ ਕਰਦਾ, ਪਿੰਡ ਖੁੱਡੀਆਂ ਦੇ ਵਿੱਚ ਕਿਸਾਨ ਅੰਦੋਲਨ ਦੇ ਸ਼ਹੀਦ ਪਰਿਵਾਰਾਂ ਦਾ ਸਾਥ ਦੇਵੋ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।